ਉੱਠਿਆ ਕੋਈ ਕਿ ਨਹੀਂ ਜਵਾਕ? ਇੱਧਰ ਵੀ ਨਹੀਂ ਲੱਗਦਾ ਕੋਈ। ਤਾਂ ਪਤਾ ਨਹੀਂ ਦਸ ਦਸ ਵਜੇ ਤੱਕ ਪਏ ਰਹਿੰਦੇ, ਉੱਠਦੇ ਨਹੀਂ ਕੋਈ। ਉਹ ਬਾਈ ਧੀਰੇ, ਉਹ ਬਾਈ ਧੀਰੇ,
ਹਾਂ ਬਾਈ।
ਉਹ ਬਾਈ ਭਰਜਾਈ ਉੱਠ ਖੜੀ ਤਾਂ ਚਾਹ ਤੂੰ ਤਾਂ ਕਹਿ ਦਿੰਦਾ।
ਭਰਜਾਈ ਤਾਂ ਬਾਈ ਮਾਰਨਿੰਗ ਵਾਕ ਤੇ ਗਈ ਆ।
ਕਿੱਥੇ ਗਈ ਆ?
ਮਾਰਨਿੰਗ ਵਾਕ ਤੇ।
ਆ ਜਿਹੜੇ ਤੁਹਾਡੇ ਮਾਰਨਿੰਗ ਵਾਕ ਆ ਨਾ, ਜਿੰਨਾ ਚਿਰ ਮੈਂ ਨਹੀਂ ਮਰਦਾ ਓਨਾ ਚਿਰ ਖਤਮ ਨਹੀਂ ਹੋਣੀ ਆ।
ਕੋਈ ਗੱਲ ਨਹੀਂ ਬਾਈ, ਆ ਕੇ ਬਣਾ ਦਿੰਦੀ, ਮੈਂ ਕਹਿ ਦਿੰਦਾ।
ਠੀਕ ਆ, ਚੱਲ ਮੈਂ ਦੂਸਰੇ ਪਾਸੇ ਪੁੱਛ ਲੈਣਾ ਗਾ।
ਠੀਕ ਆ ਬਾਈ।
ਠੀਕ ਆ, ਠੀਕ ਆ। ਭਾਈ ਮੀਤ, ਭਾਈ ਮੀਤ,
ਹਾਂਜੀ ਹਾਂਜੀ,
ਭਾਈ ਜੀ ਉੱਠ ਖੜੇ ਜੀ, ਘੁੱਟ ਚਾਹ ਹੀ ਬਣਾ ਕੇ ਦੇ ਦਿੰਦੇ।
ਦਸ ਮਿੰਟ ਰੁਕ ਜਾਓ। ਰਾਤ ਮੇਰਾ ਨੈਟ ਪੈਕ ਖਤਮ ਹੋ ਗਿਆ, ਇੰਸਟਾ ਤੇ ਰੀਲ ਬਣਾਈ ਸੀ, ਉਹ ਚੜਾ ਦਾਂ, ਫਿਰ ਬਣਾ ਦੂੰ ਚਾਹ।
ਫੋਨਾਂ ਨੇ ਨਾ ਜਵਾਕਾਂ ਦਾ ਸੱਤਿਆਨਾਸ਼ ਕਰਤਾ, ਸਾਰਾ ਦਿਨ ਉਂਗਲਾਂ 'ਚ ਮਾਰਨ ਨੂੰ ਨਹੀਂ ਹਟਦੇ। ਕਿਤੇ ਇੰਸਟਾਗ੍ਰਾਮ ਹੋ ਗਿਆ।
ਆ ਲਓ।
ਐਂ ਕਰੋ ਭਾਈ ਮੀਤ, ਮੈਂ ਚਾਹ ਪੀ ਲੈਣਾ ਤੇ ਮੜਨ ਨਹਾਉਣ ਨੂੰ ਪਾਣੀ ਪਾ ਦਿਓ, ਠੀਕ ਆ?
ਮੇਰੀ ਜ਼ਿੰਮੇਵਾਰੀ ਚਾਹ ਦੀ ਸੀ, ਹੁਣ ਪਾਣੀ ਗਰਮ ਦੀ ਅਮਨ ਦੀ ਵਾਰੀ ਆ, ਉਹਨੂੰ ਕਹਿ ਦੋ।
ਲੋੜ ਆ ਗਿਆ ਜਵਾਕਾਂ ਦਾ ਅੱਜ ਕੱਲ੍ਹ, ਕਿਸੇ ਨੂੰ ਕੁਝ ਸਮਝਦੇ ਨਹੀਂ ਗੇ ਯਾਰ।
ਵੀ ਡੰਡਾ ਮਾਰਦੀ ਹੈ ਕਿਵੇਂ ਉਹ?
ਉਹ ਤੇਲੇ ਨੂੰ ਮਾਰਦੀ ਆ ਬਈ।
ਸਾਡੇ ਗੁਆਂਢੀਆਂ ਨੇ ਤਾਂ ਮਾਰਿਆ ਨਹੀਂ ਯਾਰ ਇਹਨੂੰ।
ਮਾਰੂਗੀ ਮਾਰੂ ਮਾਰੂਗੀ।
ਹੈਂ? ਮਾਰੂਗੀ? ਤੂੰ ਫਿਰ ਹੁਣ ਕਿੱਦੇ ਜਾਏਗਾ?
ਇੱਕ ਦਿਨ ਚਾਵੜਾ।
ਠੀਕ ਆ, ਮੈਨੂੰ ਦੱਸੀ ਕਿੱਥੇ ਗਿਆ।
ਹਾਂ।
ਹਾਂ ਜੀ।
ਹੋਰ ਕਿਵੇਂ ਤੁਰ ਸਿਆ?
ਤੇ ਹੋਰ ਮੱਘਰ ਸਿਆਂ, ਕਿਵੇਂ ਉਦਾਸ ਜਿਹਾ ਤੁਰਿਆ ਉਹਨਾਂ ਕਿ ਭਰਜਾਈਆਂ ਨੀ ਸੇਵਾ ਸੁਵਾ ਕਰਦੀਆਂ?
ਠੀਕ ਠਾਕ ਬਈ, ਵਧੀਆ। ਹਾਂ ਬਈ ਗੁਰਦੀਪ ਤੂਰ ਸਾਹਿਬ, ਤੇਰੀ ਗੱਲ ਸਹੀ ਆ ਯਾਰ। ਅੱਜ ਕੱਲ੍ਹ ਦੇ ਜਵਾਕ ਕਿੱਥੇ ਸੁਣਦੇ ਸਾਡੇ ਬੰਦਿਆਂ ਦੀਆਂ। ਮਾੜਾ ਮੋਟਾ ਚੁੱਲ੍ਹੇ ਕਿ ਨਹੀਂ ਝਾਕੋ, ਅੱਗੋਂ ਖੁਰਚਣਾ ਦਿਖਾਉਂਦੀਆਂ ਨੇ। ਜ਼ਮਾਨਾ ਬਾਹਲਾ ਹੀ ਮਾੜਾ ਆ ਗਿਆ, ਕਲਯੁਗ ਆ ਗਿਆ, ਕਲਯੁਗ। ਸਿਰਫ ਜ਼ਮੀਨਾਂ ਦੇ ਲਾਲਚ ਆ ਇਹਨਾਂ ਨੂੰ, ਮੋਹ ਪਿਆਰ ਤਾਂ ਖਤਮ ਹੋ ਗਿਆ ਅੱਜ ਕੱਲ੍ਹ।
ਮੱਘਰ ਸਿਆਂ, ਤੂੰ ਤਾਂ ਬਾਹਲਾ ਭੋਲਾ ਬਣਿਆ ਫਿਰਦਾ। ਉਰੇ ਆ, ਤੈਨੂੰ ਕੰਮ ਦੀ ਗੱਲ ਦੱਸਾਂ।
ਠੀਕ ਆ ਪਟਵਾਰੀ ਸਿਆ, ਹੁਣ ਗੱਲ ਸਮਝ ਚ ਆ ਗਈ ਮੇਰੀ। ਅੱਜ ਕੱਲ੍ਹ ਦੇ ਜਵਾਕ ਇਦਾਂ ਨਹੀਂ ਠੀਕ ਆਉਂਦੇ, ਠੀਕ ਆ? ਤੇ ਤੇਰਾ ਸਕੀਮ ਜਾ ਕੇ ਲਾਉਣਾ ਘਰੇ ਮੈਂ, ਫੇਰ ਹੀ ਆਊਗੀ ਬੋਤੀ ਬੋੜ ਥੱਲੇ।
ਲਾ ਦੇ ਕੋਕੇ।
ਹਾਂ, ਤੇ ਨਾਲ ਜਾ ਕੇ ਪਾਉਣਾ ਬਲਦੀ ਤੇ ਤੇਲ, ਫੇਰ ਭੱਜੇ ਫਿਰਨਗੇ। ਠੀਕ ਆ, ਚੱਲ ਠੀਕ ਆ ਪਟਵਾਰੀ ਸਿਆ, ਮੈਂ ਚੱਲਦਾ ਗਾ, ਜਾ ਕੇ ਕਰਦਾ ਘਰ ਗੱਲ।
ਕਿਵੇਂ ਬਾਈ, ਕੀ ਗੱਲ ਹੋਈ, ਕਿੱਧਰ ਚੱਲਿਆ?
ਬਾਈ ਮੈਂ ਤਾਂ ਸੱਥ ਦੇ ਵਿੱਚ ਗਿਆ ਸੀਗਾ, ਉਹ ਪਟਵਾਰੀ ਮਿਲਿਆ ਸੀ ਉੱਥੇ, ਤੇ ਉਹ ਤੁਹਾਨੂੰ ਬੁਲਾਇਆ ਕੱਲ੍ਹ ਉਹਨੇ ਪਟਵਾਰਖਾਨੇ।
ਹਾਂ। ਅੱਛਾ,
ਕਹਿੰਦਾ ਜ਼ਮੀਨ ਦੀ ਤਕਸੀਮ ਅਹ ਪਤਾ ਨਹੀਂ ਕੋਈ ਗਲਤ ਹੋਈ ਪਈ ਆ, ਜਾ ਕੇ ਕੱਲ੍ਹ ਨੂੰ ਮਿਲ ਲਿਓ, ਠੀਕ ਆ, ਪਟਵਾਰੀ ਨੂੰ।
ਜਾਇਆ ਮੈਂ ਕੱਲ ਨੂੰ ਫਿਰ।
ਠੀਕ ਆ, ਜਾ ਆਓ।
ਜਾਇਆ।
ਕੋਈ ਗੱਲ ਨਹੀਂ, ਠੀਕ ਹੈ ਬਾਈ।
ਠੀਕ ਹੈ, ਹਾਂ ਧਿਆਨ ਨਾਲ ਜਾ, ਭੁੱਲ ਨਾ ਜਾਇਓ।
ਚੰਗਾ ਚੰਗਾ। ਪਤਾ ਨਹੀਂ ਯਾਰ ਮਿਲੂ ਪਟਵਾਰੀ ਕੇ ਨਾ ਯਾਰ ਅੱਜ।
ਦੇਖਦੇ ਆ।
ਆ ਜਾ। ਪਟਵਾਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਈ ਮੱਘਰ ਬਾਈ ਨੇ ਸੁਨੇਹਾ ਲਾਇਆ ਸੀਗਾ ਲੈ ਲਿਆ ਤੋਂ।
ਤੁਹਾਡੀ ਜ਼ਮੀਨ ਦਾ ਵੱਡਾ ਅਲਝਾ, ਇਹਦੇ ਵੱਲ ਤੁਸੀਂ ਧਿਆਨ ਦਿਓ, ਨਹੀਂ ਵੱਡੇ ਬਾਈ ਦੇ ਨਾਂ ਚੜ ਜੂਗੀ।
ਇਹਦਾ ਕੀ ਹਾਲ ਆ ਫਿਰ ਪਟਵਾਰੀ ਸਾਹਿਬ?
ਤੁਸੀਂ ਕਾਗਜ਼ ਵੀ ਆਪਣੇ ਭਰਾਵਾਂ ਵਰਗੇ ਹੀ ਹੈ। ਬਾਕੀ ਜਿਹੜਾ ਵਸੀਅਤ ਦੀ ਲਿਖਤ ਪੜਤਾ ਉਹ ਇਹਨਾਂ ਤੋਂ ਪੱਕੀ ਕਰਵਾ ਦਿਓ।
ਠੀਕ ਹੈ ਪਟਵਾਰੀ ਸਾਹਿਬ ਜੀ, ਸਾਨੂੰ ਪਹਿਲਾਂ ਦੱਸਤਾ ਕਿ ਸੜੇ ਦੀ ਰੇਂਜ ਉੱਡਣ ਤੋਂ ਪਹਿਲਾਂ ਅਸੀਂ ਆਪਦਾ ਮਸਲਾ ਹੱਲ ਕਰ ਲਾਂਗੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਅਮਨ, ਸਾਰਾ ਦਿਨ ਰਸੋਈ ਦੇ ਕੰਮਾਂ 'ਚ ਨਾ ਲੱਗੀ ਰਿਹਾ।
ਹਾਂਜੀ। ਉਹ ਕੀ ਗੱਲ ਹੋ ਗਈ ਜੀ?
ਮੈਂ ਸੁਣਿਆ ਸਾਰੀ ਜ਼ਮੀਨ ਆਪਣੇ ਵੱਡੇ ਬਾਈ ਮੱਘਰ ਦੇ ਨਾਂ ਤੇ ਆ, ਤੇ ਤੂੰ ਨਾ ਬਾਈ ਦੀ ਸੇਵਾ ਕਰਿਆ ਕਰ, ਕਦੇ ਐਵੇਂ ਨਾ ਹੋਵੇ ਕਦੇ ਆਪਣੇ ਵਾਲੇ ਵੱਡੇ ਨੂੰ ਸਾਰੀ ਦਾ ਉਹ ਤੇ ਕਰ ਦੇ ਜ਼ਮੀਨ।
ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਕੁਛ।
ਚੱਲ ਠੀਕ ਆ, ਹੁਣ ਖਿਆਲ ਰੱਖੀ ਤੂੰ, ਮੈਂ ਚੱਲਿਆਗਾ, ਠੀਕ ਆ?
ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ।
ਠੀਕ।
ਨੀਤੋ, ਉਹ ਸਾਰਾ ਦਿਨ ਰੀਲਾਂ 'ਚ ਨਾ ਲੱਗਿਆ ਕਰ।
ਹਾਂ। ਕਿਉਂ, ਹੁਣ ਕੀ ਹੋ ਗਿਆ? ਸਾਰਾ ਤਾਂ ਕੰਮ ਨਿਬੇੜ ਲਿਆ ਮੈਂ।
ਉਹ ਕੰਮ ਦੀ ਗੱਲ ਨਹੀਂ ਕਰਦਾ ਮੈਂ,
ਹੋਰ ਹੁਣ?
ਮੱਘਰ ਵੱਲ ਵੀ ਧਿਆਨ ਦੇ ਲਿਆ ਕਰ ਬਾਈ ਵੱਲ।
ਕਿਉਂ, ਕੀ ਗੱਲ? ਸਾਰਾ ਤਾਂ ਚਾਹ ਪਾਣੀ ਤਾਂ ਦਿੰਨੇ ਆ, ਹੁਣ ਹੋਰ ਕਿੰਨਾ ਕੁ ਧਿਆਨ ਦੇ ਲਈਏ?
ਮੈਂ ਪਟਵਾਰੀ ਕੋਲੇ ਜਾ ਕੇ ਆਇਆ ਸੀਗਾ, ਸਾਰੀ ਜ਼ਮੀਨ ਬਾਈ ਦੇ ਨਾਂ।
ਹਾਂ। ਫੇਰ ਹੁਣ?
ਚਾਹ ਪਾਣੀ ਫੜਾ ਦਿਆ ਕਰ ਕਿਤੇ।
ਉਹ ਹੁਣ ਉਹਦੇ ਨਾਲ ਜ਼ਮੀਨ ਲਵਾਊਗਾ?
ਓਏ ਨਾਂ ਨਹੀਂ ਲਵਾਉਂਦਾ, ਮੈਂ ਤੈਨੂੰ ਆਇਆ ਨਾ ਸੇਵਾ 'ਚ ਕਮੀ ਨਾ ਛੱਡੀ, ਕਿਤੇ ਨਾਂ ਲਵਾ ਨਾ ਦੇਵੇ।
ਹੋਰ? ਅੱਛਾ, ਚੱਲ ਕੋਈ ਨਾ, ਹੁਣ ਮੈਂ ਬਾਈ ਨੂੰ ਚੰਗੀ ਸੇਵਾ ਕਰਿਆ ਕਰੂੰ ਉਹਦੀ।
ਹਾਂ,
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਜਾ, ਮੈਂ ਕਰਦੀ ਆ ਹੁਣ ਰੀਲਾਂ ਰੂਲਾਂ ਬੰਦ ਕਰਕੇ ਦੇਖਦੀ ਆ ਬਾਈ ਕਿੱਥੇ ਆ, ਪਾਣੀ ਪੂਣੀ ਗਰਮ ਕਰਦੀ ਆ ਫਿਰ ਮੈਂ।
ਹੋਰ ਸਾਰਾ ਦਿਨ ਐਸੇ 'ਚ ਨਾ ਲੱਗੀ ਰਿਹਾ ਕਰ।
ਚੱਲ ਕੋਈ ਨਾ, ਚੱਲ ਆ ਜਾ।
ਅੱਜ ਦੇਖਦੇ ਆ ਫਿਰ ਕੀ ਬਣਦੀ ਆ।
ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ।
ਇਹ ਸਕੀਮ ਹੀ ਠੀਕ ਰਹੂਗੀ, ਐਵੇਂ ਖਾਈ ਜਾਂਦੇ ਸੀ ਧੱਕੇ। ਦੇਖਦੇ ਆ ਅੱਜ ਫਿਰ ਕੀ ਕਰਦੇ ਆ ਸੇਵਾ।
ਖੜ ਜਾਓ, ਖੜ।
ਉਹ ਕੀ ਕੀ ਗੱਲ ਹੋ ਗਈ?
ਆ ਜਾਓ ਬਾਈ ਜੀ, ਗੀਜ਼ਰ 'ਚ ਪਾਣੀ ਗਰਮ ਕਰ ਰੱਖਿਆ, ਨਹਾ ਲਓ ਆ ਕੇ।
ਨਹੀਂ ਨਹੀਂ ਬਾਈ, ਮੈਂ ਤਾਂ ਬਾਲਟੀ 'ਚ ਪਾਣੀ ਪਾ ਕੇ ਰੱਖਿਆ
ਉਹ ਕੀ
ਨਹੀਂ, ਮੈਂ ਪਹਿਲਾਂ
ਨਹੀਂ।
ਗੱਲ ਹੋ ਗਈ ਅੱਜ?
ਕਰ ਰੱਖਿਆ, ਤੁਸੀਂ ਪਹਿਲਾਂ ਇੱਧਰ ਆ ਕੇ ਨਹਾਓ।
ਤੁਸੀਂ ਇੱਧਰ ਆ ਜਾਓ।
ਨਹੀਂ, ਤੁਸੀਂ ਇੱਧਰ
ਉਹ ਛੱਡੋ
ਨਹੀਂ ਬਾਈ,
ਨਹਾਓ।
ਭਾਈ ਬੀਬਾ, ਛੱਡ ਦੋ, ਛੱਡ ਦੋ।
ਬਾਈ ਨਹੀਂ ਨਹੀਂ, ਤੁਸੀਂ ਇੱਧਰ ਆਓ।
ਨਹੀਂ ਬਾਈ, ਤੁਸੀਂ ਇੱਧਰ ਨਹਾਓ, ਗੀਜ਼ਰ 'ਚ ਪਾਣੀ ਗਰਮ ਹੈ।
ਉਹ ਚੱਲ ਠੀਕ ਆ, ਮੈਨੂੰ ਛੱਡ ਦੋ, ਮੈਂ ਆਪੇ ਨਹਾ ਲੈਣਾ ਗਾ। ਠੀਕ ਹੈ, ਛੱਡ ਦੋ, ਮੈਂ ਆਪੇ ਨਹਾ ਲੈਣਾ ਗਾ। ਠੀਕ ਆ। ਪੂਰੀ ਐਵੇਂ ਪਤਾ ਨਹੀਂ ਕੀ ਹੋ, ਪਤਾ ਨਹੀਂ ਕੀ ਲੋੜਾ ਆ ਗਿਆ ਅੱਜ, ਇਹੋ ਜਿਹਾ ਕਿਤੇ ਦਿਨ ਦੇਖੀ ਨਹੀਂ।
ਲਓ ਬਾਈ ਜੀ, ਪਾਣੀ ਪੀ ਲਓ।
ਬਾਈ ਇਹਦਾ ਪਾਣੀ ਆ, ਮੈਂ ਨਿੰਬੂ ਪਾਣੀ ਲਿਆਈ ਆ, ਗਰਮੀ ਚ ਆਏ ਹੋਵੋਗੇ।
ਨਹੀਂ ਬਾਈ, ਤੁਸੀਂ ਆਹ ਪੀਓ।
ਆ ਪੀਓ ਤੁਸੀਂ,
ਉਹ ਓਏ
ਤੁਸੀਂ ਆਹ ਪੀਓ ਜੀ।
ਪੀਓ ਪੀਓ ਪੀਓ।
ਨਹੀਂ ਬਾਈ, ਤੁਸੀਂ ਆਹ ਪੀਓ ਜੀ, ਉਹ ਛੱਡ ਦਿਓ, ਆਹ ਵਾਲਾ ਪੀਓ ਜੀ।
ਤਾਂ ਫੋਕਾ ਪਾਣੀ ਹੈ ਬਾਈ।
ਚਲ ਦੋਨੇ ਪੀ ਲੈਣਾ ਜੀ, ਦੋਨੇ ਪੀ ਲੈਣਾ। ਸੇਵਾ ਹੋ ਰਹੀ ਹੈ
ਚਾਹ ਬਣਾ ਕੇ ਲਿਆਉਣੀ ਆ ਮੈਂ ਲੌਂਗ ਲੈਚੀਆਂ ਵਾਲੀ।
ਮੈਂ ਤੁਹਾਡੇ ਲਈ ਦੁੱਧ ਗਰਮ ਕਰਕੇ ਲਿਆਉਣੀ ਹੈ, ਠੀਕ ਹੈ?
ਨਹੀਂ, ਪਹਿਲਾਂ ਨਹਾ ਲਾਉਣਾ।
ਨਹੀਂ ਨਹੀਂ, ਮੈਂ ਚਾਹ ਲਿਆਉਂ ਦੁੱਧ 'ਚ ਪੱਤੀ ਪਾ ਕੇ।
ਤੁਸੀਂ ਬੈਠੋ। ਨਹੀਂ, ਮੈਂ ਦੁੱਧ ਲੈ ਕੇ ਆਉਣੀ, ਤੁਸੀਂ ਉਹ ਪੀਓ ਜੀ।
ਚੱਲ ਲਿਆਓ ਭਾਈ, ਦੋਨੇ ਲਿਆਓ, ਦੋਨੇ ਪੀ ਲਾਂਗੇ। ਕਮਾਲ ਹੋ ਗਈ ਯਾਰ, ਪਟਵਾਰੀ ਨੇ ਗੱਲ ਕਰਤਾ ਦੱਸਤੀ, ਇਹ ਤਾਂ ਮੰਗ ਨਹੀਂ ਪੈ ਗਏ ਪਤੰਦਰ। ਐਸੀ ਸੇਵਾ ਤਾਂ ਸਾਰੀ ਜ਼ਿੰਦਗੀ 'ਚ ਨਹੀਂ ਹੋਈ। ਬਾਕੀ ਪਟਵਾਰੀ ਪਟਵਾਰੀ ਹੁੰਦੇ ਆ, ਬੜੇ ਦਾਅ ਪੇਚ ਹੁੰਦੇ ਇਹਨਾਂ ਕੋਲੇ। ਜੱਟ ਦੀ ਸੇ- ਸੇਵਾ ਵੀ ਕਰਨ ਲਾਤਾ ਉਹਨੇ। ਚਲੋ ਕਰਕੇ ਆਵਾਂਗੇ ਤੇ ਪਾਰਟੀ ਵਿਹਲੇ ਟਾਈਮ ਤੇ। ਚੱਲ ਨਹਾ ਲਈਏ ਹੁਣ।
ਬਾਈ ਜੀ,
ਕੀ ਗੱਲ ਹੋ ਗਈ ਭਾਈ?
ਕੱਪੜੇ ਲੈ ਲਓ।
ਬਾਈ ਆ ਕੱਪੜੇ ਰਹਿ ਗਏ ਤੁਹਾਡੇ,
ਹੈ ਕੀ ਗੱਲ ਹੋ ਗਈ?
ਆ ਕੱਪੜੇ ਸੀ,
ਆ ਕੱਪੜੇ ਪ੍ਰੈਸ ਕੀਤੇ ਹੋਏ ਪਾ ਲਓ ਜੀ।
ਮੈਂ ਵੀ ਪ੍ਰੈਸ ਕਰਾ ਕੇ ਲਈ ਆ ਧੋਬੀ ਤੋਂ।
ਨਹੀਂ, ਮੇਰੇ ਵਧੀਆ ਪ੍ਰੈਸ ਹੋਏ, ਤੁਸੀਂ ਇਹ ਵਾਲੇ ਲੈ ਲਓ ਜੀ।
ਉਹ ਭਾਈ ਲੜਦੇ ਕਾ?
ਨਹੀਂ ਬਾਈ, ਤੁਸੀਂ ਆ ਪਾਓ, ਆ ਸੋਹਣਾ ਲੱਗਦਾ ਤੁਹਾਡੇ।
ਆਹ ਪਾ ਲਓ, ਆਹ ਸੋਹਣੇ ਲੱਗਣਗੇ ਵੱਧ ਜੀ।
ਉਹ ਭਾਈ ਤੁਸੀਂ ਲੜਦੇ ਕਾ ਤੂੰ? ਐਂ ਕਰੋ, ਮੈਨੂੰ ਦੋਨੇ ਹੀ ਫੜਾ ਦਿਓ। ਹਾਂ ਭਾਈ,
ਆ ਕੀ ਬਾਈ?
ਇਹ ਕੀ ਬਾਈ ਜੀ,
ਕਿਉਂ ਕੀ ਗੱਲ ਹੋ ਗਈ?
ਤੁਸੀਂ ਅਲੱਗ ਅਲੱਗ ਦੇ ਕੱਪੜੇ ਕਿਉਂ ਪਾ ਰੱਖੇ ਆ?
ਭਾਈ ਮੈਨੂੰ ਐਂ ਡਰ ਲੱਗਿਆ, ਮਹਾ ਕਿਤੇ ਤੁਸੀਂ ਦੋਨੇ ਨਾ ਨਾਰਾਜ਼ ਹੋ ਜਾਓ,
ਨਾ ਨਾ ਬਾਈ, ਨਾਰਾਜ਼ ਕਾਹਨੂੰ ਹੋਣਾ ਸਾਥੋਂ।
ਇਸ ਕਰਕੇ ਮੈਂ ਤਾਂ ਦੋਨਾਂ ਦੇ ਕੱਪੜੇ ਪਾਲੇ। ਠੀਕ ਹੈ, ਹੁਣ ਖੁਸ਼ ਆ?
ਠੀਕ ਹੈ ਬਾਈ, ਠੀਕ ਹੈ, ਹਾਂ ਖੁਸ਼। ਠੀਕ ਹੈ ਬਾਈ ਜੀ।
ਚੱਲ ਠੀਕ ਆ, ਮੈਂ ਚੱਲਿਆ ਸੱਥ ਦੇ ਵਿੱਚ।
ਬਾਈ, ਵਕੀਲ ਨਾਲ ਤੇ ਪਟਵਾਰੀ ਨਾਲ ਫਿਰ ਹੋ ਗਈ ਗੱਲ?
ਆਪਾਂ ਗੱਲ ਕਰ ਲਾਂਗੇ ਇਹਨਾਂ ਨਾਲ ਹੈ, ਕੋਈ ਗੱਲ ਨਹੀਂ, ਇਸ ਦਾ ਕੀ ਫਾਇਦਾ ਨਿਬੜੇ ਚ।
ਲੈ ਆ ਗਏ ਵਕੀਲ ਸਾਹਿਬ ਤੇ ਪਟਵਾਰੀ ਸਾਹਿਬ ਇਕੱਠੇ ਹੀ ਆ ਗਏ। ਚੱਲ ਵਧੀਆ ਕੰਮ ਹੋ ਗਿਆ। ਨਮਸਕਾਰ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਵਕੀਲ ਸਾਹਿਬ।
ਠੀਕ ਹੈ ਜੀ।
ਹਾਂ ਠੀਕ ਠਾਕ ਜੀ।
ਇਹ ਤੇ ਕੁਰਸੀਆਂ ਲਿਆਓ।
ਆ ਬੈਠੋ ਪਟਵਾਰੀ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਹੋਰ ਸਰਪੰਚ ਸਾਹਿਬ ਠੀਕ ਠਾਕ ਆ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਜੀ।
ਭਾਈ, ਤੁਹਾਡੇ ਜਿਹੜਾ ਮ- ਭਰਾ ਨੇ, ਮੱਘਰ ਸਿੰਘ ਨੇ ਵਸੀਅਤ ਲਿਖਾਈ ਸੀਗੀ ਆਪਦੀ ਜ਼ਮੀਨ ਦੀ ਮੇਰੇ ਕੋਲੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਮੈਂ ਨਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਗਾ। ਮੈਂ ਆਪਣੀ ਹੋਸ਼ੋ ਹਵਾਸ ਵਿੱਚ ਆਪਣੀ ਜ਼ਮੀਨ ਦੀ ਵਸੀਅਤ ਡੇਰੇ ਦੇ ਨਾਂ। ਭਾਈ, ਰੁਕੋ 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 ਰੁਕੋ, ਪੂਰੀ ਗੱਲ ਤਾਂ ਸੁਣ ਲਓ। ਇਹ ਡੇਰੇ ਦੇ ਨਾਂ ਤੋਂ ਕਟਵਾ ਕੇ ਤੁਹਾਡੇ ਦੋਹਾਂ ਭਰਾਵਾਂ ਦੇ ਨਾਂ ਕਰਵਾਤੀ ਜ਼ਮੀਨ ਮੱਘਰ ਸਿੰਘ ਨੇ। ਲਓ ਜੀ ਪਟਵਾਰੀ ਸਾਹਿਬ, ਹੁਣ ਆਪਾਂ ਇਹਨਾਂ ਦੀ ਵਸੀਅਤ ਸੁਣਾਤੀ ਤੇ ਹੁਣ ਆਪਾਂ ਚੱਲ ਗਏ। ਠੀਕ ਹੈ। ਇਹਨਾਂ ਦਾ ਕੰਮ ਹੋ ਗਿਆ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।